ਰੱਖ ਲਾ ਇੱਥੇ। ਫੋਨ ਤਾਂ ਨਹੀਂ ਵਿੱਚ?
ਫੋਨ ਹੈ ਨਹੀਂ।
ਇੱਥੇ ਰੱਖ ਦੇ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡੇ ਆਪਣੇ ਪੇਜ ਵਾਲੀਬਾਲ ਸ਼ੂਟਿੰਗ craze ਤੇ ਲਾਈਵ ਕਰ ਰਹੇ ਹਾਂ ਵੀਰੇ। ਪਿੰਡ ਸਰਾਵਾਂ, ਜ਼ਿਲ੍ਹਾ ਵਾਇਜ਼ ਆਲ ਓਪਨ ਟੂਰਨਾਮੈਂਟ ਵੀਰੇ, ਬਹੁਤ ਖੜਕਾ ਦੜਕਾ ਹੋਣਾ ਵੀਰੇ। ਲਾਈਵ ਦੀ ਅਪਡੇਟ ਜ਼ਰੂਰ ਦਿਓ ਵੀਰੇ ਜਿੰਨੇ ਖੁਸ਼ ਕਰਨਾ। ਕੀ ਰਹਿ ਗਈ ਘਾਟ ਹੁਣ?
ਆਪਣੇ ਪਲੇਅਰਾਂ ਦੀ ਘਾਟ ਆ, ਹੁਣ ਕੀ ਦੱਸਗੇ।
ਉਹੀ ਤਾਂ ਰੌਲਾ। ਵਧੀਆ ਵਧੀਆ ਪੁੱਤ, ਤੁਸੀਂ ਸੁਣਾਓ ਕਿਵੇਂ ਹੋ? ਠੀਕ ਠਾਕ ਹੋ? ਵਧੀਆ ਵਧੀਆ, ਤੁਸੀਂ ਦੱਸੋ ਠੀਕ ਠਾਕ ਹੋ? ਘਰੇ ਠੀਕ ਠਾਕ ਸਾਰੇ? ਤਰਨਦੀਪ।
ਲਓ ਸਾਹਮਣੇ ਪਹਿਲੇ ਮੈਚ ਦੀ ਸ਼ੁਰੂਆਤ ਜਿਹੜੀ ਖੇਡ ਦੇ ਗਰਾਊਂਡ ਦੇ ਵਿੱਚ ਕਰ ਦਿੱਤੀ ਆ ਚੋਬਰਾਂ ਨੇ।
ਵਧੀਆ ਵਧੀਆ ਵਧੀਆ, ਤੁਸੀਂ ਦੱਸੋ ਠੀਕ ਠਾਕ?
ਇੱਕ ਪਾਸੇ ਟੀਮ ਰੈਡੀ ਏ।
ਹਾਂਜੀ ਹਾਂਜੀ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ, ਜਿੰਨੇ ਭਰਾ ਲਾਈਵ ਦੇਖ ਰਹੇ ਹੋ ਬਹੁਤ ਬਹੁਤ ਧੰਨਵਾਦ। ਹੋਰ ਤਰਨਦੀਪ ਪੁੱਤ ਠੀਕ ਠਾਕ ਹੋ? ਰਤਨ ਬਰਾੜ ਜੀ ਦੱਸਾਂਗੇ ਅਪਡੇਟ ਵੀਰੇ, ਨੱਥੂ ਵਾਲੇ ਦੀ ਅਪਡੇਟ ਦਵਾਂਗੇ ਬਾਈ ਜੀ। ਬਾਈ ਨੱਥੂ ਵਾਲੇ ਦਾ ਮੈਚ ਚੱਲੀ ਜਾਂਦਾ 1 ਨੰਬਰ ਗਰਾਊਂਡ ਤੇ। ਹਾਂਜੀ ਬਾਈ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ। ਇਹ ਆ ਮਸੁੰਡਾ।
ਬਾਈ ਜੀ ਉੱਥੇ ਲਾਈਵ ਹੈ ਨਹੀਂ ਇੱਕ ਨੰਬਰ ਗਰਾਊਂਡ ਤੇ ਯਾਰ। ਇਹ ਯਾਰ ਪਰਲੇ ਦਾ ਕੋਟਲੀ ਵਾਲੇ ਔਰ। ਹਾਂਜੀ ਹਾਂਜੀ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ ਜਿੰਨੇ ਭਰਾ ਲਾਈਵ ਦੇਖ ਰਹੇ ਹੋ। ਸਰਦਾਰ ਸਾਹਿਬ ਫੋਨ ਤਾਂ ਹੀ ਹੈਗਾ, ਫੋਨ ਹੈਗਾ? ਹਾਂਜੀ ਹਾਂਜੀ ਬਾਈ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਬਹੁਤ ਬਹੁਤ ਧੰਨਵਾਦ।
ਹੈਲੋ, ਲੈ ਵੀ ਇੱਕ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਆ ਮੇਰਾ ਵੀਰ ਬਣ ਕੇ, ਉਧਰ ਬਾਬਾ ਜੀ ਦੇ ਡੇਰੇ ਵਾਲੀ ਸਾਈਡ ਜਿਹੜਾ ਪ੍ਰਸ਼ਾਦਾ ਪਾਣੀ ਤਿਆਰ ਹੈ, ਔਰ ਮੇਰਾ ਭਰਾ ਬਣ ਕੇ ਦਰਸ਼ਕ ਆ, ਚਾਹੇ ਪ੍ਰਬੰਧਕ ਵੀਰ ਹੈ ਚਾਹੇ ਖਿਡਾਰੀ ਵੀਰ ਹੈ, ਕਿਸੇ ਵੀ ਵੀਰ ਨੇ ਜਾਣਾ ਤੇ ਅੱਧੇ ਕੱਪੜੇ ਨਾ ਪਾ ਕੇ ਜਾਇਓ ਮੇਰਾ ਭਰਾ ਬਣ ਕੇ, ਬੜੀ ਮਰਿਆਦਾ ਦੇ ਨਾਲ ਆਪਾਂ ਜਿਹੜਾ ਸਿਰ ਢੱਕ ਕੇ ਉਹਨਾਂ ਖੇਡ ਗਰਾਊਂਡਾਂ ਤੋਂ ਜਿਹੜਾ ਉਧਰ ਲੰਗਰ ਛਕਣ ਜਾਣਾ ਮੇਰਾ ਭਰਾ ਬਣ ਕੇ, ਤੇ ਆਪਣਾ ਸਿਰ ਢੱਕ ਕੇ ਤੇ ਮੇਰਾ ਵੀਰ ਅੱਧੇ ਕੱਪੜੇ ਜਿਹੜੇ ਨਹੀਂ ਪਾਉਣੇ, ਆਪਾਂ ਪੂਰੇ ਕੱਪੜੇ ਪਾ ਕੇ ਜਿਹੜਾ ਪ੍ਰਸ਼ਾਦਾ ਛਕਣਾ ਜੀ।
ਬਾਈ ਸਰਦਾਰ ਸਾਹਿਬ। ਹਾਂਜੀ ਹਾਂਜੀ ਬਾਈ, ਲਾਈਵ ਦੀ ਅਪਡੇਟ ਦੱਸਿਓ, ਸ਼ੇਅਰ ਜ਼ਰੂਰ ਕਰਿਓ ਜੀ ਜਿੰਨੇ ਭਰਾ ਲਾਈਵ ਦੇਖ ਰਹੇ ਹੋ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ।
ਇਹ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਆ, ਬਾਅਦ ਦੇ ਵਿੱਚ ਆਪਾਂ ਜਿਹੜਾ ਆ ਕੇ ਇਹ ਨਾ ਸੋਚੀਏ ਗਰਾਊਂਡ 'ਚ ਵੀ ਯਾਰ ਪ੍ਰਬੰਧਕ ਵੀਰਾਂ ਨੇ ਆਪਾਂ ਨੂੰ ਕਿਉਂ ਲੰਗਰ ਨਹੀਂ ਛਕਣ ਦਿੱਤਾ। ਪੂਰੇ ਕੱਪੜੇ ਪਾ ਕੇ ਜਾਓ ਮੇਰਾ ਵੀਰ ਬਣ ਕੇ ਸਿਰ ਢੱਕ ਕੇ, ਤੇ ਜਿੰਨਾ ਵੀਰਾਂ ਨੇ ਲੰਗਰ ਛਕਣਾ ਉਹ ਛਕ ਆਓ ਜੀ ਜਾ ਕੇ।
ਹਾਂਜੀ ਹਾਂਜੀ ਬਾਈ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਹਾਂਜੀ ਹਾਂਜੀ ਰਤਨ ਬਾਈ ਜੀ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ ਕਿਵੇਂ ਚੱਲ ਰਹੀ ਆ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਵੀਰੇ, ਬਹੁਤ ਬਹੁਤ ਧੰਨਵਾਦ ਜੀ। ਬਾਈ ਜੀ ਇੱਕ ਨੰਬਰ ਗਰਾਊਂਡ 'ਚ ਲਾਈਵ ਨਹੀਂ ਚੱਲਿਆ ਬਾਈ, ਕੋਈ ਵੀ ਨਹੀਂ ਚੱਲਿਆ ਹਜੇ ਲਾਈਵ। ਉੱਥੇ ਪਫਸਾਪ ਆ ਵੀਰੇ, ਪਫਸਾਪ ਇੱਕ ਨੰਬਰ ਗਰਾਊਂਡ ਤੇ ਵੀਰੇ, ਪਫਸਾਪ ਡੀਸੀ ਬਾਈ ਦਾ ਲਾਈਵ ਆ ਵੀਰੇ, ਪਫਸਾਪ ਪਫਸਾਪ ਆ ਵੀਰੇ ਇੱਕ ਨੰਬਰ ਗਰਾਊਂਡ ਤੇ।
ਬਾਈ ਆ ਪੇਜ ਦਾ ਨਾਮ ਪਤਾ।
ਰਵੀ ਨਹੀਂ ਆਇਆ ਵੀਰੇ, ਰਵੀ ਨਹੀਂ ਆਇਆ ਬਾਈ ਜੀ, ਮੀਡੀਅਮ ਦਾ ਟੂਰਨਾਮੈਂਟ ਆ ਵੀਰੇ। YouTube ਤੇ ਵੀ ਚੱਲਦਾ, Facebook ਦੋਨਾਂ ਤੇ ਹੀ ਆ ਵੀਰੇ। ਕਰਿਓ ਕਰਿਓ ਸ਼ੇਅਰ ਬਾਈ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ ਬਹੁਤ ਬਹੁਤ ਧੰਨਵਾਦ ਜੀ। ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਹਾਂਜੀ ਹਾਂਜੀ, ਕਰਿਓ ਕਰਿਓ ਸ਼ੇਅਰ ਵੀਰੇ, ਬਹੁਤ ਬਹੁਤ ਧੰਨਵਾਦ। ਇਹ ਆ ਭੁੱਲਰ ਕੋਟਲੀ ਵਾਲਾ, ਅਨਮੋਲ ਬਰਾੜ USA Kotli ਦੀ ਟੀਮ ਆ ਵੀਰੇ। ਵੀਰੇ YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਬਾਈ ਜੀ। ਹਾਂਜੀ ਹਾਂਜੀ, ਸਹੀ ਗੱਲ ਆ ਵੀਰੇ, ਸਹੀ ਗੱਲ ਆ। ਅਗਲੇ ਮੈਚਾਂ 'ਚ ਕੱਢਣਗੇ ਅੱਗ ਪੂਰੀ। ਸਰੰਗ ਵਾਲੀ ਜੀ ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ। ਸਰੰਗ ਵਾਲੀ ਜੀ ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ। YouTube page ਨੂੰ ਵੀ ਸਬਸਕ੍ਰਾਈਬ ਕਰਿਓ, ਬਹੁਤ ਬਹੁਤ ਧੰਨਵਾਦ।
ਇਹ ਵੀ ਜੇ ਖੁੱਲੂਗਾ ਮੌਕਾ ਦਿਆ ਕਰੋ ਇਹਦੇ ਵਿੱਚ ਜਾ ਕੇ ਖੇਡਣ ਦਾ। ਕਿਉਂ ਵੀ ਬੰਦ ਆ ਨਾ।
ਭੁੱਲਰ ਸੈਂਟਰ ਲਵਾ ਮੁੰਡੇ ਨੂੰ ਯਾਰ, ਨਾਰਾਜ਼ ਹੁੰਦਾ।
ਨਾਰਾਜ਼ਗੀ ਪੈਦਾ ਹੁੰਦੀ।
ਕੁਲਦੀਪ ਇਹਨੂੰ ਸੈਂਟਰ ਲਾਉਣ ਦੇ ਯਾਰ। ਹਾਂ ਹਾਂਜੀ ਹਾਂਜੀ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ। ਸਰੰਗ ਵਾਲੀ ਜੀ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ। ਹੁਣ ਬਾਲ ਨਹੀਂ ਮਾਰੀ, ਉਦੋਂ ਕਹਿੰਦੇ ਸੈਂਟਰ ਲਾਉਣਾ ਮੈਂ। ਆਇਆ ਇਹ ਹੁਣ ਬਾਲ ਨਹੀਂ ਮਾਰੀ, ਉਦੋਂ ਕਹਿੰਦਾ ਸੈਂਟਰ ਲਾਉਣਾ ਸੀ। ਹਾਂਜੀ ਹਾਂਜੀ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜੀ। ਕਰਿਓ ਕਰਿਓ ਸ਼ੇਅਰ ਬਾਈ, ਬਹੁਤ ਬਹੁਤ ਧੰਨਵਾਦ। ਓਕੇ ਓਕੇ ਬਾਈ ਜੀ, ਸ਼ੇਅਰ ਜ਼ਰੂਰ ਕਰਿਓ ਜੀ। YouTube page ਨੂੰ ਵੀ ਸਬਸਕ੍ਰਾਈਬ ਕਰਿਓ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ। ਆ ਮਸੰਡੇ ਲਵਾ ਇਹਨੂੰ ਸਾਈਡ, ਰੋਈ ਜਾਂਦਾ ਖੜਾ ਮਗਰ।
ਬਾਲ ਮਾਰਨੀ ਆ, ਅੰਡਰ ਹੈਂਡ ਤਾਂ ਮਗਰੋਂ ਵੀ ਚੱਕੀ ਗਿਆ।
ਦੂਜੀ ਵਾਰ ਲਾਉਣ ਨੀ।
ਹਜੇ ਕੋਈ ਨਹੀਂ ਪਤਾ, ਲਾਉਣੀ ਹੋਣੀ ਮੇਰੇ ਹਿਸਾਬ ਨਾਲ।
ਤਗੜੇ ਮੈਚ ਹੀ ਦੱਸਦੇ ਹੁਣ।
ਸਾਇਲੈਂਟ। ਓ ਤੇਰੀ ਬਾਲ, ਤੇਰੀ ਬਾਲ। ਇਹ ਆ ਕਹਿੰਦੇ ਕੋਟਲੀ ਵਾਲਾ। ਮਾਰ ਓਏ। ਹੈਂ? ਓ ਬੱਲੇ ਤੇਰੇ, ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ ਵੀਰੇ, ਸਹੀ ਆ, ਸਹੀ ਆ ਬਾਈ ਜੀ।
ਮਨਿੰਦਰ ਕਿਹੜਾ ਮਸੁੰਡਿਆ? ਮਨਿੰਦਰ ਉਹ ਆ। ਹਾਂ, ਹੁਣ ਤੇਰਾ ਉਸਤਾਦ ਮੈਚ ਵੇਖੀ ਜਾਂਦਾ, ਕਹਿੰਦਾ ਹੋ ਸੈੱਟ ਵੈਟ ਮਨਿੰਦਰਾ ਹੋ ਸੈੱਟ। ਉਹ ਸਰੰਗ ਵਾਲੀ ਉਹ ਕਹਿੰਦਾ, ਉਸਤਾਦ ਕਹਿੰਦਾ ਮੈਂ ਪੈਸੇ ਲਾਉਣੇ, ਖੇਡਦਾ ਹੀ ਨਹੀਂ ਪਿਆ। ਲੈ ਉਸਤਾਦ, ਤੇਰਾ ਚੇਲਾ ਤਾਂ ਟੇਢਾ ਹੁੰਦਾ ਫਿਰਦਾ। ਸਹੀ ਹੈ, ਸਹੀ ਹੈ ਜੀ। ਲੈ, ਤੇਰੇ ਨਾਲ ਤਾਂ ਚੰਗਾ ਇਹ ਹੀ ਆ, ਐਡੀ ਪਾਵਰ ਮਾਰਦਾ ਹੈ। ਦੋਨਾਂ ਨੇ ਇੱਕੋ ਸਟਾਈਲ ਤਰ੍ਹਾਂ ਲਾਈ ਆ ਟੇਪ ਜੀ। ਲੈ ਵੀਰੇ, ਉਸਤਾਦ ਤੇਰੇ ਨੇ 5 ਬਾਲਾਂ ਤੇ 500 ਕਰਤਾ, ਬਾਲ ਮਾਰਨੀ ਹੁਣ। ਇੱਕ ਚੱਲ, ਪੰਜ ਪੰਜ ਮਾਰਨੀ ਆ ਕਹਿੰਦਾ, ਜੇ ਨਾ ਮਾਰੀਆਂ ਕਹਿੰਦਾ ਉਲਟਾ ਦੇ ਦੇ ਲੈ ਲੈਣੇ ਆ। ਖਾਨ ਸਾਹਿਬ, ਤੇਰਾ ਚੇਲਾ ਹੈ ਨਹੀਂ ਇੰਨੇ ਜੋਗਾ। ਬੰਦ ਕਰਨਾ ਪੈਣਾ ਲਾਈਵ।
ਸਹੀ ਆ, ਸਹੀ ਆ। ਫੋਨ ਤੇ ਹੀ ਆ YouTube ਗੱਲ।
ਮੈਂ ਤਾਂ ਦੀਂਦਾ ਨਹੀਂ ਕੁਛ, ਬਰਾਈਟਨੈਸ ਘੱਟ ਹੋਈ ਪਈ।
ਲੋਕੇਸ਼ਨ ਆਨ ਹੀ ਰੱਖਦਾ
ਉਹ ਨਹੀਂ ਰਹਿੰਦੀ, ਆਪਣਾ ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ।
ਤੇ ਚੱਕ ਕੇ ਨਾ ਲੈ ਜੇ ਲੋਕੇਸ਼ਨ ਤੋਂ।
ਉਹ ਉਹਨਾਂ
ਆਈ ਜਾਂਦਾ
ਆਈ ਜਾਂਦਾ। ਰੱਖ ਲਾ ਉਹਨੂੰ।
ਤੁਹਾਡਾ ਕਿਹਦੇ ਨਾਲ ਮੈਚ ਆ?
ਸੀ ਨਾਲ।
ਖੁਸ਼।
ਮੈਂ ਤਾਂ ਖੇਡਦਾ ਨਹੀਂ। ਤੁਹਾਡੇ ਨਾਲ ਕੌਣ ਕੌਣ ਅੱਜ?
ਮੈਂ ਤਾਂ ਨਹੀਂ ਖੇਡਦਾ।
ਕਿਵੇਂ ਅੱਜ ਬਾਹਰ ਤੂੰ ਵੀ ਮੇਰੇ ਵਾਂਗੂ?
ਨਹੀਂ, ਬਾਹਰ ਦਾ ਕੀ ਚੁੱਕਿਆ ਨਹੀਂ।
ਅੱਛਾ, ਤੇ ਨਾਲੇ ਕਹਿੰਦਾ ਖੇਡੀ ਜਾਂਦਾ।
ਨਹੀਂ, ਉਹਨਾਂ 'ਚ ਨਹੀਂ ਖੇਡਦਾ।
ਉਹਨਾਂ ਦੇ ਕੌਣ ਕੌਣ ਆ? ਮੈਂ ਤਾਂ ਖੇਡਦਾ ਹੀ ਨਹੀਂ ਕਿਸੇ ਚ ਵੀ।
ਹੈਂ?
ਮੈਂ ਤਾਂ ਕਿਸੇ ਚ ਨਹੀਂ ਖੇਡਦਾ।
ਖੇਡਦਾ ਨਹੀਂ।
ਮੇਰਾ ਐਕਸੀਡੈਂਟ ਹੋ ਗਿਆ ਸੀ ਯਾਰ ਪਰਸੋਂ ਮੇਰਾ, ਤੇ ਉਹ ਅੱਖ ਮਸਾਂ ਬਚੀ ਭਰਾਵਾ, ਰੱਬ ਨੇ ਰੱਖੇ ਆ। ਨਾਲੇ ਯਾਰ ਨਾ ਧੁੱਪ ਕਰਕੇ ਹੁਣ ਆ ਧੁੱਪ ਵੀ ਪੈਂਦੀ ਆ ਅੱਖ ਮੈਂ।
ਐਨਕ ਊਨਕ ਲਾ ਲੈ, ਪੱਖੀ ਵੀ ਲੱਭੇ ਨੂੰ। ਅੱਗੇ ਗਿਆ ਗਰਮੀ ਤਾਂ ਧੁੱਪ ਹੀ ਆਉਣੀ ਚਾਹੀਦੀ।
ਹੈ ਤਾਂ ਕੋਈ ਹੈ ਨੀਗਾ, ਪਰ ਰੌਲਾ ਫਿਰ ਵੀ।
ਉਹ ਵੇਲਾ ਬਾਈ ਲਾਈਵ ਨਾ ਨੈਟ ਤੇ ਖੜਾ।
2 ਤਰੀਕ ਨੂੰ ਥੋੜ ਭਾਨਾ ਕਿੱਥੇ ਰਹਿ ਜਾਂਦਾ ਪਿੰਡ ਯਾਰ। 2 ਤਰੀਕ ਨੂੰ ਉੱਥੇ ਨਰੋਲ ਦਾ ਟੂਰਨਾਮੈਂਟ ਆ।
ਮੀਡੀਅਮ।
ਹਾਂ, ਜਮਾਂ ਨਰੋਲ, ਫਰੀਦਕੋਟ ਆ।
ਕਿਹੜਾ ਜ਼ਿਲ੍ਹਾ ਲਿਖਿਆ? ਫਰੀਦਕੋਟ। ਇੱਧਰ ਹੀ ਹੋਣਾ ਫਿਰ ਵੀ। ਕਿੰਨੀ ਨੂੰ?
2 ਮਾਰਚ ਦਾ।
ਬਹੁਤ ਦੂਰ ਹੈ।
2 ਮਾਰਚ ਝਾੜੀ ਵਾਲੇ ਵੀ ਆ, ਉਹਨਾਂ ਨੂੰ ਤਾਂ ਮੈਂ ਕਿਹਾ ਸੀ ਬਾਈ 2 ਮਾਰਚ ਨੂੰ ਉੱਥੇ ਵੀ ਆ। ਬਾਕੀ ਹੁਣ ਦੇਖੋ ਕੀ ਕਹਿੰਦੇ ਆ।
ਫਿਰ ਸ਼ਾਇਦ ਕੈਂਸਲ ਹੀ ਕਰ ਦੇਣ।
ਬਈ ਚਾਹ ਪੀਣੀ।
ਵੀਰੇ ਯਾਰ ਪਾਣੀ ਲਿਆ ਦਿਓ ਯਾਰ।
ਪਾਣੀ ਪਾਣੀ ਵੀ ਦੇ ਦੇਣਾ। ਉਹ ਇੱਥੇ ਦੇਖੇ ਆ ਗੁਰੀ ਵਰਗਾ ਵੀ ਬਾਈ ਵੀ ਕਿੱਥੇ ਕਹੂਗਾ ਉੱਥੇ।
ਅੱਛਾ, ਸਸਕਾ ਡੈਥ ਹੋਈ ਹੈ ਤਾਂ ਹੀ ਸਪੀਕਰ ਬੰਦ ਆ। ਸਿਰ ਜੋ ਦੁਖਣਾ ਚੱਕਰ ਆ, ਉਹ ਸੁੱਖ ਰੱਖੇ।
ਬੈਂਡ ਵੱਜ ਜਾਣੀ ਆ।
ਬਾਈ ਪ੍ਰਸ਼ਾਦਾ ਨਹੀਂ ਤਿਆਰ ਹੋਇਆ ਜੇ?
ਪ੍ਰਸ਼ਾਦਾ ਤਿਆਰ ਹੋ ਗਿਆ ਜੀ। ਇੱਥੇ ਲੈਣਾ ਪਊਗਾ ਬਾਈ।
ਕੋਈ ਨਹੀਂ, ਛਕੇ ਹੋਣੇ ਬਸ। ਚੱਲ ਪਿਆ ਨਾ।
ਪਹਿਲੀ ਵਾਰੀ ਕਰਾਇਆ ਨਾ ਲੱਗਦਾ ਟੂਰਨਾਮੈਂਟ, ਤਾਂ ਹੀ ਘਰੇ ਕਹਿੰਦੇ ਇੱਥੇ ਨਹੀਂ। ਤੂੰ ਜੈਤੋ ਕਿੰਨੀ ਕੁ ਵਾਟ ਹੈ?
ਜੈਤੋ ਦਾ ਇੱਥੋਂ ਨੇੜੇ ਹੀ ਆ।
ਨਾਲ ਹੀ ਆ ਨਾ ਲੱਗਦਾ ਇਹਦੇ।
ਆ ਬਾਈ ਨੂੰ, ਬਾਈ ਜੈਤੋ ਦਾ ਹੀ ਆ। ਹਾਂ ਬਾਈ ਪ੍ਰਵਿੰਦਰ, ਜੈਤੋ ਇੱਥੋਂ ਕਿੰਨਾ ਹੋਊਗਾ? 8-9 ਕਿਲੋਮੀਟਰ। ਕਿਵੇਂ ਜਾਣਾ? ਹੂੰ
ਨਹੀਂ ਨਹੀਂ ਜਾਣਾ ਇਹ ਰਿਸ਼ਤੇਦਾਰੀ ਹੈ।
ਉਹ ਕੋਟਲੀ ਇੱਕ ਕੰਮ ਕਰੇਗਾ, ਉਹ ਮੇਜ਼ ਚਕਾ ਕੇ ਨਾ ਉਹ ਉੱਥੇ ਰੱਖ ਕੇ ਆਉਣਾ। ਉਹ ਮੇਜ਼ ਲੈ ਕੇ ਜਾ, ਆ ਕਿੱਟ ਉੱਤੇ ਪਈ ਆ, ਉੱਥੇ ਲਾ ਕੇ ਆ। ਇੱਕ ਲਾਈਵ ਨੰਬਰ ਤੇ, ਇੱਕ ਨੰਬਰ ਤੇ ਬਾਈ ਬਣ ਕੇ
ਕਿੱਥੇ? ਆ ਰਖਾ ਦਿੰਨਾ ਮੇਜ਼, ਮੈਂ ਦੱਬ ਜਾਣਾ। ਚੱਲ।
ਆ ਵੀ ਚੱਲਿਆ ਤੇਰੇ ਨਾਲ। ਇੱਕ ਨੰਬਰ ਤੇ ਲਾਉਣਾ। ਮੁਸੰਡੇ ਓਏ, ਇੱਧਰ ਚੱਲਿਆ ਖੜ ਬਾਈ, ਆ ਕੇ ਚਲਾਉਣੇ ਆ ਲਾਈਵ ਬਾਈ।
ਆਉਣ ਦੇ ਆ, ਚੱਲ ਕੇ ਰੋਟੀ ਖਾ ਕੇ।
ਆਈ ਆਈ, ਰੁਕ ਜਾ, ਚੱਲਦੇ ਆ।